ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਸਾਹਨੇਵਾਲ, ਆਪਣੇ ਕਿਸਾਨ ਖੇਤੀਬਾੜੀ ਦਾ ਮੇਲਾ ਲੱਗਿਆ ਹੋਇਆ ਉਰੇ ਹਨਾ। ਤੁਸੀਂ ਦੇਖੀ ਪਿੱਛੇ 2-3 ਦਿਨ ਹੋ ਗਏ, 19 ਤਰੀਕ ਤੋਂ ਲੈ ਕੇ 20, 21, 3 ਦਿਨ ਮੇਲਾ ਲੱਗਣਾ ਇਹ। ਅੱਜ 20 ਤਰੀਕ ਨੂੰ ਆਪਾਂ ਪਹੁੰਚੇ ਆ, ਦਿਖਾਉਂਦੇ ਆ ਤੁਹਾਨੂੰ ਅੱਜ ਫਿਰ ਮੇਲੇ ਦੀਆਂ ਰੌਣਕਾਂ। ਰੋਡ ਦੇ ਉੱਤੇ ਹੀ ਲੱਗਿਆ ਹੋਇਆ ਮੇਲਾ, GT road ਆ ਨਾ ਜਿਹੜਾ ਆਪਣੇ ਦਿੱਲੀ ਅੰਮ੍ਰਿਤਸਰ, ਉਹਦੇ ਉੱਤੇ ਹੀ ਬਿਲਕੁਲ ਮੇਲਾ ਲੱਗਿਆ ਹੋਇਆ ਹੈ। ਆਹ ਐਂਟਰੀ ਗੇਟ ਆ ਮੇਲੇ ਦੀ ਬਾਈ। ਸਿਸਟਮ ਜਿਹੜਾ ਅੰਦਰ ਹੈ, ਟੈਂਟ ਸਿਸਟਮ ਆ, ਦੇਖੋ ਮੇਲੇ ਦੇ ਵਿੱਚ ਜਮਾਂ ਹੀ ਉਹਦੇ ਵਾਲਾ ਕੰਮ ਹੈ ਹੀ ਨਹੀਂ। ਆਹ ਐਂਟਰੀ ਗੇਟ ਆ, ਸਾਰਾ ਹੀ ਮੇਲਾ ਜਿਹੜਾ ਨਾ ਉਹਦੇ ਵਿੱਚ ਉਹ tent system, waterproof tent ਲੱਗਿਆ ਹੋਇਆ ਨਾ, ਠੰਡ ਨੂੰ ਦੇਖ ਕੇ ਜਿਵੇਂ ਧੁੰਦ ਧਾੰਦ ਵੀ ਮਤਲਬ ਦਿਨ ਨਿਕਲੇ ਨਾ ਨਿਕਲੇ। ਅੱਜ ਦੂਜਾ ਦਿਨ ਆ ਮੇਲੇ ਦਾ। ਇੱਧਰ ਰਜਿਸਟ੍ਰੇਸ਼ਨ ਹੁੰਦੀ ਆ, ਇਹ ਵੀ ਸ਼ਾਮ ਨੂੰ ਫਿਰ ਲੱਕੀ ਡਰਾਅ ਕੱਢੇ ਜਾਂਦੇ ਆ ਨਾ, ਰੂਟਾਵੀਟਰ ਵਗੈਰਾ। ਆਪਾਂ ਤਾਂ ਫੋਰਮੈਨ ਬਣਾਇਆ ਹੋਇਆ ਹੈ ਨਾ ਕਾਰਡ।
ਹਾਂ ਜੀ।
ਹੁਣ ਆਪਣੀ ਤਾਂ ਸਿੱਧੀ ਐਂਟਰੀ ਆ, ਹਾਲ ਨੰਬਰ 1। ਇਹ ਟੈਂਟ ਤੰਬੂ ਲੱਗੇ ਨਾ, ਹਾਲ 1, ਹਾਲ 2, ਹਾਲ 2, ਦੋ ਹਾਲਾਂ ਦੇ ਵਿੱਚ ਇਹ ਸਿਸਟਮ ਜਿਹੜਾ, ਇਹਦੇ ਵਿੱਚ ਵਾਇਰਿੰਗ ਹਨਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਐਗਰੀਕਲਚਰ ਵਾਲੀਆਂ। ਬਾਕੀ ਜਿਹੜਾ ਮਸ਼ੀਨਾਂ ਵਾਲਾ ਸਿਸਟਮ ਆ, ਉਹ ਸਾਹਮਣੇ ਬਾਹਰ ਲੱਗਿਆ ਹੋਇਆ। ਅੱਜ ਬੰਦਾ ਚੇਂਜ ਆ, ਫੋਰਮੈਨ ਆਇਆ ਹੋਇਆ ਮੇਰਾ ਗੁਰਵਿੰਦਰ ਫੋਰਮੈਨ। ਹੋਰ ਫੋਰਮੈਨ ਆ?
ਵਧੀਆ ਜੀ, ਵਧੀਆ।
ਹਾਂ, ਤੇ ਮੇਲਾ ਘੁੰਮਣ ਆ ਗਿਆ ਫਿਰ?
ਹਾਂ ਜੀ ਹਾਂ, ਮੇਲਾ ਦੇਖਣ ਆਇਆ।
ਹਾਂ।
ਨਵੀਂ ਨਵੀਂ ਤਕਨੀਕ।
ਨਵੀਂ ਨਵੀਂ ਤਕਨੀਕ, ਪਤਾ ਲੱਗਦਾ ਰਹਿੰਦਾ, ਹੋਰ ਗੱਲਾਂ ਦੀ ਗੱਲਾਂ। ਬਾਕੀ ਆਹ ਇੱਥੇ ਤੇ ਸਟਾਰਟ ਹੋ ਗਈ ਕੰਬਾਈਨਾਂ ਵਾਲਾ ਹਾਰਵੈਸਟਰ, ਉਹ ਪਰਾਂ ਤੇ ਸਟਾਰਟ ਕਰਦੇ ਆ। ਸਾਰੀਆਂ ਦਿਖਾਵਾਂਗੇ ਤੁਹਾਨੂੰ A to Z ਜਿੰਨੀਆਂ ਵੀ ਆਈਆਂ ਹੋਈਆਂ।
ਭਰ ਕੇ ਰਜਿਸਟ੍ਰੇਸ਼ਨ ਕਾਊਂਟਰ ਤੇ ਜਮ੍ਹਾਂ ਕਰਵਾਓ।
ਇਹ ਖੜੀ ਹੈ ਨਿਊ ਗੁਰਦੀਪ, ਇਧਰ ਮਲਕੀਤ, ਦਸ਼ਮੇਸ਼, ਸਾਰੀਆਂ ਦਿਖਾਉਂਦੇ ਆ ਤੁਹਾਨੂੰ ਇੱਕ ਪੱਧਰ ਤੇ ਅੱਜ। ਗਏ ਤਵੀਆਂ, ਜਿੰਦੇ। ਹੋਰ ਮੈਂ ਨਾ ਮਾੜੇ ਬੰਦੇ ਦੇ ਵੱਸ ਦੀ ਤਾਂ ਖੇਤੀ ਵੀ ਨਹੀਂ ਰਹੀ ਹੁਣ।
ਨਹੀਂ, ਨਹੀਂ, ਹੁਣ
ਹੈਂ? ਲੱਖਾਂ ਲੱਖਾਂ 'ਚ ਤਾਂ ਹੁਣ ਜਿੰਦੇ ਹਲ ਸੁਹਾਗੇ ਆ ਗਏ ਨਹੀਂ ਅੱਗੇ।
10-10 ਹਜ਼ਾਰ ਨੂੰ।
ਹੈਂ?
ਜਿੰਦਾ ਸੁਹਾਗਾ ਲੈ ਲੈਂਦਾ।
ਹੁਣ ਤਾਂ ਬਹੁਤ ਆ ਸਿੰਗਲ ਫਲ ਆ ਗਿਆ, ਜਿੰਦਾ ਆ ਗਿਆ, ਹਲ ਆ ਗਏ। ਦੇਖੋ ਕਿੱਡੀਆਂ ਕਿੱਡੀਆਂ ਤਵੀਆਂ ਉਹ ਤੇ ਪਈਆਂ ਪਰੇ। ਬਾਕੀ ਇਹ
ਹਾਈਡ੍ਰੋਲਿਕ ਸਿਸਟਮ ਹਲ ਆ ਗਏ।
ਹਾਂ, ਹਾਈਡ੍ਰੋਲਿਕ ਆ ਇਕੱਠੇ ਹੁੰਦੇ ਆ, ਹੁਣ ਤਾਂ ਲੋੜ ਹੀ ਨਹੀਂ ਹੈਗੀ ਬੰਦੇ ਦੇ ਥੱਲੇ ਉਤਰਨ ਦੀ, ਹੈਨਾ? ਅੱਗੇ ਤਾਂ ਅਸੀਂ ਦੋ ਬੰਦੇ ਘਰ ਤੇ ਤਵੀਆਂ ਇਕੱਠੀਆਂ ਕਰਨ ਨੂੰ ਲਿਆਉਣੇ ਪੈਂਦੇ ਸੀ।
ਆ ਗਏ ਜੀ, ਲੀਵਰ ਲਾਓ।
ਹਾਈਡ੍ਰੋਲਿਕ ਤਵੀਆਂ, ਹਾਈਡ੍ਰੋਲਿਕ ਹਲ। ਆਹ ਫਾਲੇ ਦੇਖ ਲਓ ਤੁਸੀਂ, ਜਿਵੇਂ ਆਪਣੇ MP UP ਦੇ ਵਿੱਚ ਆਪਾਂ ਦੇਖਦੇ ਆ ਹਨਾ। ਆਹ MP ਦੇ ਵਿੱਚ ਇਹੋ ਜਿਹੇ ਚੱਲਦੇ ਆ। ਆਹ ਤਵੀਆਂ ਕਿਹੋ ਜਿਹੀਆਂ ਆ ਗਈਆਂ। ਆ ਗਿਆ ਇੱਧਰ ਕੰਬਾਈਨਾਂ ਵਾਲਾ ਸਿਸਟਮ ਆ, ਇਹ ਖੜੀ ਆ ਪਨੈਂਸਰ।
ਵਧੀਆ ਵਧੀਆ ਬਾਈ ਜੀ, ਵਧੀਆ। ਹੋਰ ਸੁਣਾਓ? ਵਧੀਆ ਜੀ। ਕਿਹੜਾ ਏਰੀਆ ਜੀ?
ਸਾਡਾ ਭਵਾਨੀਗੜ੍ਹ।
ਸਤਿ ਸ੍ਰੀ ਅਕਾਲ ਜੀ। ਅੱਛਾ, ਬੜੀ ਦੂਰ ਆਏ ਹੋ।
ਹਾਂਜੀ ਹਾਂ।
ਠੀਕ ਹੈ, ਮੇਲਾ ਦੇਖਣੇ ਆਏ ਹੋ?
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਹੋਰ ਵੀਰੇ?
ਹਾਂਜੀ ਹਾਂ।
ਕਿਆ ਸੇਵਾ ਕਰੀਏ?
ਬਸ ਜੀ ਬਸ, ਤੁਸੀਂ ਦੱਸੋ।
Welcome ਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਓਕੇ ਜੀ। ਇਹ ਖੜੀ ਆ ਪਨੈਂਸਰ। ਪਨੈਂਸਰ ਮਸ਼ੀਨ ਆ ਨਾ, ਸਪੈਸ਼ਲ ਫੋਨ ਆਇਆ ਬੱਡੂ ਦਾ ਜੱਬਲਪੁਰ ਤੋਂ, ਕਹਿੰਦਾ ਪਨੈਂਸਰ ਮਸ਼ੀਨ ਜ਼ਰੂਰ ਦਿਖਾਈਂ ਜੇ ਅੱਜ ਮੇਲੇ ਤੇ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਜ਼ਰੂਰ ਦਿਖਾਊਂਗਾ। ਆਪਾਂ ਥੋੜੇ ਦਿਨ ਹੋ ਗਏ ਇਹਦੀ ਏਜੰਸੀ 'ਚ ਵੀ ਗਏ ਤੇ ਨਾ, ਉੱਥੇ ਵੀ ਤੁਹਾਨੂੰ ਦਿਖਾਈਆਂ ਤੀਆਂ ਵੀ ਪਨੈਂਸਰ ਮਸ਼ੀਨ ਜਿਹੜੀ ਆਪਣੇ ਹੰਡਿਆਏ ਬਣਦੀ ਆ। ਬਹੁਤ ਸੋਹਣੀ ਕੰਬਾਈਨ ਆ ਜਿਹੜੀ ਬਾਈ ਉਹਨਾਂ ਨੇ, ਇਹਨਾਂ ਨੇ ਹਨਾ ਬਣਾ ਕੇ ਉਹਦੇ ਵਿੱਚ ਲਿਆਂਦੀ ਆ ਮਾਰਕੀਟ ਦੇ ਵਿੱਚ। ਇਹ ਵੱਡੀ ਆ ਇਹਨਾਂ ਦੀ 9500, ਬਾਕੀ ਛੋਟੀਆਂ ਮਸ਼ੀਨਾਂ ਦੇ ਵਿੱਚ ਵੀ। ਫੋਰਮੈਨ।
ਹਾਂਜੀ।
ਮੈਂ ਕਹਿੰਦਾ ਧੂੜੇ ਕੱਢੀ ਵੀ ਆ ਮਸ਼ੀਨਾਂ ਨੇ, ਹਨਾ?
ਪੂਰੀ ਜੀ, ਪੂਰੀ ਧੂੜ ਕੱਢੀ ਪਈ।
ਹੈਂ? ਹੰਡਿਆਏ ਬਣਦੀ ਆ ਇਹ।
ਨਵੇਂ ਤੇ ਨਵਾਂ ਮਾਡਲ ਆ।
ਬਾਕੀ ਆਪਾਂ ਕਰਦੇ ਆਂ ਗੱਲ ਬਾਈ ਉਹਨਾਂ ਨਾਲ। ਹਾਂਜੀ ਵੀਰੇ। ਬਾਕੀ ਮਸ਼ੀਨਾਂ ਹੋਰ ਵੀ ਬਹੁਤ ਆਈਆਂ ਹੋਈਆਂ ਇੱਧਰ ਪਰੇ ਸਾਰੀਆਂ। ਜਿਹੜਾ ਬਾਹਰ ਖੁੱਲੇ ਸ਼ੈੱਡ ਲਾਇਆ ਨਾ, ਇਹ ਮੰਨ ਲਓ ਮਸ਼ੀਨਾਂ ਵਾਲਾ ਹੀ ਲਾਇਆ ਹੋਇਆ। ਇਹ ਖੜੀ ਆ 9500 ਪਨੈਂਸਰ। ਪਰਾਉਂ ਕਿੱਲੀ ਦੇ ਲੋ ਇਹਨਾਂ ਨੇ ਬਾਈ, ਦੂਰ ਰੋਡ ਕਰਤੀਆਂ ਹਨਾ। ਬਾਕੀ ਦਿਖਾਉਂਦੇ ਆ ਤੁਹਾਨੂੰ, ਉਹ ਛੋਟੀ ਵੀ ਖੜੀ ਆ ਇਹਨਾਂ ਦੀ ਉੱਧਰ ਇੱਕ। ਪਨੈਂਸਰ ਤੋਂ ਬਾਅਦ ਆ ਗਏ ਰਤਨ। ਇਹਨਾਂ ਨੇ ਵੀ ਟਰੈਕਟਰ ਵਾਲੀ ਕੰਬਾਈਨ ਆ ਨਾ, ਬਣਾ ਕੇ ਚੜਾਇਆ ਸੋਨਾਲੀਕਾ ਉੱਤੇ। ਬਹੁਤ ਸੋਹਣੀ ਕੰਬਾਈਨ ਬਣਾਈ ਵੀ ਹੈ ਨਾ ਬਾਈ ਉਹਨਾਂ ਨੇ ਵੀ, ਇਹ ਸਪੈਸ਼ਲ ਟਰੈਕਟਰ ਵਾਲੀ ਉਹ ਆ। ਬਾਕੀ ਹੋਰ ਵੀ ਦਿਖਾਉਂਦੇ ਆ ਬੜੀਆਂ ਕੰਬਾਈਨਾਂ, ਰੂਟਾਵੇਟਰ, ਹੜੰਬੇ, ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਨਾ ਖੇਤੀਬਾੜੀ ਦੇ ਨਾਲ ਜੁੜੀਆਂ ਹੋਈਆਂ। JCB ਵੀ ਖੜੀ ਆ ਫੋਰਮੈਨ, ਇੱਧਰ ਆ ਦੇਖ। ਮਹਿੰਦਰਾ ਦੀ ਨਹੀਂ, ਟਰੈਕਟਰ ਨੂੰ JCB ਲਾਤੀ ਬਾਈ ਉਹਨਾਂ ਨੇ, ਬਣਾਤਾ। ਹਾਂ, ਟਰੈਕਟਰ ਪ੍ਰੀਤ ਆ, ਪਰ JCB ਤਾਂ ਹੋਰ ਕੰਪਨੀ ਦੀ ਆ ਇਹ। ਹੈਂ, ਪ੍ਰੀਤ ਟਰੈਕਟਰ ਨਾਲ ਲਾਈ ਆ, JCB ਉਹ ਲਾਤੀ ਬਾਈ, ਕਮਾਲ ਏ ਕਰਤੀ ਆ ਤਾਂ। ਹੈਂ ਫੋਰਮੈਨ, ਪੂਰਾ ਸਿਸਟਮ ਉੱਕਣੇ ਬਣਾਤਾ ਸਾਰਾ ਹੀ।
ਬੁੱਲ ਕੰਪਨੀ ਨੇ ਲਾਇਆ।
ਹੈਂ?
ਬੁੱਲ ਕੰਪਨੀ।
ਪੂਰੀ JCB ਉਹ ਬਣਾਤੀ ਆ ਤਾਂ ਕੱਚ। ਹੈਂ? ਫਿਰ ਜਿਵੇਂ ਮੂਹਰੇ ਤੇ ਲੋਡਰ ਲੂਡਰ ਤਾਂ ਨੀ ਲੱਗੂ ਇਹਦੇ? ਲੋਡਰ ਨਹੀਂ ਹੈਗਾ ਮੂਹਰੇ। ਨਹੀਂ, ਇਹ ਤਾਂ ਜਿਵੇਂ ਪੱਟ ਪਟਈਆ ਜਾਂ ਕਰਦੀ ਹੋਣੀ ਆ, ਫਿਰ ਤਾਂ ਖਿੱਚਦੀ ਹੋਣੀ ਆ ਟਰੈਕਟਰ ਨੂੰ।
ਖਿੱਚਦੀ ਹੋਣੀ ਆ ਨਾ, ਪੱਟਣ ਨੂੰ ਇਹਦਾ।
ਇਹ ਤਾਂ ਹਲਕੇ ਕੰਮਾਂ ਵਾਸਤੇ ਆ, ਜਿਵੇਂ ਹੁਣ ਆਪਾਂ ਗੱਡੀ ਗੁੱਡੀ ਟਰੈਕਟਰ ਟਰਾਲੀ ਭਰੀ ਖਿੱਚ ਲਈਏ, ਉਹ ਤਾਂ ਨਹੀਂ ਖਿੱਚਣੀ ਇਹਨੇ। ਸੀਟ ਵੀ ਪਿੱਛੇ ਲਾਤੀ, ਜਿਵੇਂ ਉਹ ਚਾਰ ਵਾਲੇ ਟਰੈਕਟਰ ਤੇ ਲਾਈ ਵੀ ਹੁੰਦੀ ਆ।
ਹਲਕੇ ਕੰਮਾਂ।
ਆਹ ਲੀਵਰ ਲਾਤੇ, ਬਾਕੀ ਸਟੈਬਲਾਈਜ਼ਰ ਵੀ ਆ ਉੱਕਣੇ ਲਾਤੇ। ਨਵੀਂ ਤੋਂ ਨਵੀਂ ਚੀਜ਼ ਦੇਖਣ ਨੂੰ ਮਿਲਦੀ ਆ ਬਈ ਮੇਲੇ ਜਾ ਕੇ।
ਉਧਰ ਕਰਤਾਰ ਟਰੈਕਟਰ, ਇਹਦੇ ਕੋਲ ਵੀ ਆਉਂਦੇ ਆ ਘੁੰਮ ਕੇ। ਇੱਧਰ ਖੜੀ ਆ ਸਿਮਰਨ ਕੰਬਾਈਨ, ਇਹ ਵੀ ਹੁਣ ਚੰਗੀ ਮੱਲਾਂ ਮਾਰਦੀ ਆ ਸਿਮਰਨ ਵੀ ਹੁਣ। ਕੰਬਾਈਨ 676। ਬਾਕੀ ਮਸ਼ੀਨ ਬਾਈ ਇਹਨੇ ਵੀ ਐਤਕੀ ਚੰਗਾ ਹਨਾ ਨਾਮ ਆ ਜਿਹੜਾ ਇਹਦਾ ਮਤਲਬ ਕਮਾਇਆ। ਬਾਕੀ ਤੁਸੀਂ ਮਸ਼ੀਨ ਦੀ ਪਹਿਲਾਂ ਦੇਖੋ ਚਾਰੇ ਪਾਸੇ ਘੁੰਮ ਕੇ, ਮਸ਼ੀਨ ਐਨ ਵਧੀਆ ਪੇਂਟ ਪੂੰਟ ਕਰਕੇ ਬਾਈ ਉਹਨਾਂ ਨੇ ਜਿਹੜੀ ਮੇਲੇ ਤੇ ਲਾਈ ਹੋਈ ਆ ਹਨਾ, ਕਹਿੰਦਾ ਸਿਰਾ ਹੀ ਕਰਾਇਆ ਪਿਆ। ਆ ਦੇਖੋ ਇੱਧਰ। ਬਾਕੀ ਐ ਆ, ਤੁਹਾਨੂੰ ਪਤਾ ਹੀ ਹੈ ਵੀ ਨਾਭੇ ਦੇ ਵਿੱਚ ਜ਼ਿਆਦਾਤਰ ਕੰਬਾਈਨਾਂ ਬਣਦੀਆਂ ਨਾ, ਸਾਰਾ ਨਾਭਾ ਮਾਰਕਾ ਜੀ ਜਿਹੜਾ ਇੱਥੇ ਪਹੁੰਚਿਆ ਹੋਇਆ। ਬਾਕੀ ਹੋਰ ਵੀ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਕੰਬਾਈਨਾਂ ਹਨਾ ਆਈਆਂ ਹੋਈਆਂ। ਇਹ ਸਿਮਰਨ ਦਿਖਾਈ ਆ ਤੁਹਾਨੂੰ ਹੁਣ। ਮੇਲਾ ਘੁੰਮਦੇ ਘੁੰਮਦੇ ਇੱਧਰ ਆਪਣੇ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਫੋਰਮੈਨ ਸਾਹਿਬ ਤਾਂ ਆਪਣੇ ਨਾਲ ਹੈ ਬਾਈ ਜੀ ਹੁਣੀ ਆਪਣੀ ਵੀਡੀਓ ਦੇਖਦੇ ਆ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
Thank you.
ਜਿਹੜੇ ਨੌਜਵਾਨ ਹਨਾ ਵੀ ਨੌਜਵਾਨੀ ਤਾਂ ਦੇਖਦੇ ਦੇਖਦੀ ਆ, ਬਾਕੀ ਦੇਖ ਲਓ ਅੰਕਲ ਹੋਣੀ ਜ਼ਰੂਰ ਦੇਖਦੇ ਆ। ਬਾਕੀ ਹਜੂਰ ਸਾਹਿਬ ਨੂੰ ਜਿਹੜੀ ਮੈਂ ਗੱਲ ਕਰ ਦਿੰਦਾ, ਹਜੂਰ ਸਾਹਿਬ ਨੂੰ ਅੰਕਲ ਉਹਨਾਂ ਗੱਡੀ ਲੈ ਕੇ ਜਾਣੀ ਸੀ, ਉਹਨਾਂ ਦੇ ਨਾਲ ਜਾਣਾ ਬਾਈ। ਇਹ ਅੰਕਲ ਹੋਣੀ ਤੇ ਉਹ ਦੇਖੋ ਆਪਣੇ ਖਰਚੇ ਤੇ ਨਾ ਗੱਡੀ, ਫੋਰਮੈਨ ਇਹਨਾਂ ਨੇ ਮੈਨੂੰ ਬਹੁਤ ਜ਼ੋਰ ਲਾਇਆ, ਕਹਿੰਦੇ ਵੀ ਚੱਲ ਹਜੂਰ ਸਾਹਿਬ ਨੂੰ, ਗੱਡੀ ਸਾਡੀ, ਖਰਚਾ ਸਾਡਾ, ਚੱਲ ਨਾਲ ਸਾਡੇ ਚੱਲ ਗੱਡੀ ਚਲਾਉਣੇ ਵਾਲਾ ਦੀ। ਹੋਰ ਅੰਕਲ ਜੀ, ਘੁੰਮੇ ਆਏ ਤੇ ਵਧੀਆ?
ਹਾਂਜੀ ਹਾਂਜੀ, ਘੁੰਮੇ ਆਏ, ਘੁੰਮੇ ਆਏ।
ਦਰਸ਼ਨ ਮੇਲੇ ਵਧੀਆ ਹੋ ਗਏ ਤੇ ਜੀ?
ਬਹੁਤ ਵਧੀਆ, ਆਪਾਂ ਅਖੰਡ ਪਾਠ ਕਰਾਇਆ ਸੀ ਉੱਥੇ।
ਠੀਕ ਹੈ ਜੀ।
ਸੁੱਖਿਆ ਹੋਇਆ ਸੀਗਾ।
ਠੀਕ ਹੈ ਜੀ। ਕਿਹੜਾ ਏਰੀਆ ਜੀ ਆਪਣਾ ਉਰੇ?
ਇਹ ਆਪਣਾ ਪਿੰਡ ਖਵਾਜਕੇ ਆ, ਮੈਂ ਸਾਬਕਾ ਸਰਪੰਚ ਆ ਖਵਾਜਕੇ ਦਾ, ਸਰਬਜੀਤ ਸਿੰਘ।
ਅੱਛਾ ਜੀ।
ਤੇ ਹੁਣ ਨੰਬਰਦਾਰ, ਮੌਜੂਦਾ ਨੰਬਰਦਾਰ ਆ।
ਠੀਕ ਹੈ, ਠੀਕ ਹੈ ਜੀ। ਇਹ ਬਾਈ ਜੀ, ਅੰਕਲ ਜੀ ਆਪਣੇ ਨਾਲ ਆਏ ਆ?
ਹਾਂਜੀ ਹਾਂਜੀ, ਇਹ ਇਹਨਾਂ ਦਾ ਪਿੰਡ ਮਾਂਗਟ ਆ, ਹਰਦੀਪ ਸਿੰਘ।
ਅੱਛਾ ਜੀ।
ਹਾਂਜੀ।
ਠੀਕ ਹੈ।
ਮਾਂਗਟ ਪਿੰਡ ਦੇ ਆ।
ਤੇ ਇੱਧਰ ਤੇ ਮੇਲਾ ਦੇਖਣ ਆ ਗਏ ਜੀ ਫਿਰ, ਹੈਂ?
ਹਾਂ, ਮੇਲੇ ਦੇਖਣ।
ਆਓ ਚਲੋ ਵਧੀਆ, ਮੇਲਾ ਨਵੀਂ ਦਾ ਟੈਕਨੋਲੋਜੀ ਦਾ ਪਤਾ ਹੀ ਲੱਗਦਾ ਕੋਈ ਆਇਆ ਨਾ।
ਹਾਂਜੀ ਹਾਂਜੀ ਹਾਂਜੀ।
ਹੋਰ ਠੀਕ ਠਾਕ ਜੀ?
ਹਾਂ, ਬਹੁਤ ਵਧੀਆ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Okay, thank you.
ਇਹ ਗੁਰਦੀਪ ਕੰਬਾਈਨ 527, ਮੈਂ ਕਿਹਾ ਬਾਈ ਉਹਨਾਂ ਨੇ ਏਸੀ ਕੈਬਨ ਲਾ ਕੇ ਨਾ, ਇਹ ਵੀ ਸਿਰਾ ਹੀ ਕਰਾਇਆ ਪਿਆ ਕੰਬਾਈਨ ਦਾ। ਦੇਖੋ ਤੁਸੀਂ ਹਨਾ, ਮੈਂ ਕਹਿੰਦਾ ਵੀ ਮੇਲੇ 'ਚ ਲੱਗੇ ਦਿਖਦੀ ਆ ਖੜੀ, ਏਸੀ ਲੱਗਿਆ, ਆਟੋਮੈਟਿਕ ਔਗਰ। ਬਾਕੀ ਤੁਹਾਨੂੰ ਕੈਬਨ ਦਿਖਾਉਂਦੇ ਆ ਵਿੱਚ ਤੇ ਹੁਣ ਇਹਦਾ ਵੀ। ਆਪਾਂ ਕੈਬਨ ਦੇ ਵਿੱਚ ਆ ਗਏ ਹਨਾ। ਬਾਕੀ ਹੋਰ ਆਪਾਂ ਮਸ਼ੀਨਾਂ ਦੇਖੀਆਂ ਵੀ ਆ, ਚਲਾਈਆਂ ਵੀ ਆ ਕੈਬਨ ਵਾਲੀਆਂ, ਪਰ ਜਿਹੜਾ ਇਹਨਾਂ ਦਾ ਸਿਸਟਮ ਆ ਨਾ, ਥੋੜਾ ਜਿਹਾ ਅਲੱਗ ਆ ਸਿਸਟਮ। ਦੇਖੋ, ਇਹ LED ਲੱਗੀ ਹੋਈ ਆ ਨਾ। ਮੈਂ ਕਹਿੰਦਾ ਵੀ ਆਹ ਤਾਂ ਇਹਨਾਂ ਨੇ ਸਿਰਾ ਹੀ ਕਰਾਇਆ ਪਿਆ ਗੁਰਦੀਪ ਵਾਲਿਆਂ ਨੇ ਬਾਈ। ਕੈਬਨ, ਦਾਣੇ ਟੈਂਕ ਦੇਖਣ ਨੂੰ, ਸੀਸਾ ਵੀ ਏਸੀ ਵਿੱਚੇ ਕੈਬਨ ਦੇ। ਉਹਦੇ ਬਾਅਦ ਗੇਅਰ ਲੀਵਰ ਆ ਗਏ, ਇੱਕ ਰਾਡ ਦੇ ਵਿੱਚ ਤਿੰਨ ਗੇਅਰ ਕਰੇ ਹੋਏ ਆ ਹਨਾ। ਬਾਕੀ ਛੋਟਾ ਜਿਹਾ ਕੈਬਨ ਲੱਗਿਆ ਹੋਇਆ, ਡੈਸ਼ਬੋਰਡ ਆ ਛੋਟਾ ਜਿਹਾ ਹੀ ਆ। ਬਾਕੀ ਕੈਮਰੇ ਵਾਲਾ LED ਜਿਹੜੀ ਸਾਰੀ ਇੱਥੇ ਆਊਗੀ, ਡਰਾਈਵਰ ਨੂੰ ਕੋਈ ਉੱਪਰ ਥੱਲੇ ਹਨਾ, ਇੱਥੇ ਆਮ ਬੰਦਾ ਸਾਹਮਣੇ ਸੀਟ ਤੇ ਬੈਠਾ ਬੈਠਾ ਹੀ ਜਿਹੜੀ ਦੇਖ ਕੇ ਕਰ ਲੈਂਦਾ। ਬਾਕੀ ਆ ਫੈਨ ਜ਼ਰੂਰ ਲਾਇਆ ਹੋਇਆ ਵੀ ਹੈ ਨਾ, ਜਿਵੇਂ ਏਸੀ ਨਹੀਂ ਲਾਉਣਾ ਤਾਂ ਉਹਦੇ ਵਾਸਤੇ। ਬਾਕੀ ਬਲੋਅਰ ਦੇਖ ਲਓ ਤੁਸੀਂ, ਲਾਈਟ ਲੱਗੀ ਹੋਈ ਹੈ ਵਿਚਾਲੇ ਬਿਲਕੁਲ। ਆਹ ਆਪਣੀ ਏਸੀ ਵਾਲੀ ਕੂਲਿੰਗ ਵਾਲਾ ਸਿਸਟਮ ਹੋ ਗਿਆ। ਸਟੀਅਰਿੰਗ ਐਡਜਸਟੇਬਲ ਆ ਇਹਦਾ ਵੀ, ਬਹੁਤ ਸੋਹਣੀ।
ਮੀਟਰ ਆ ਜਿਹੜੇ ਇਹਦੇ ਹਨਾ, ਇਹਦੇ ਵਿੱਚ ਲਾਤੇ ਇਹਨਾਂ ਨੇ। ਸਿਰਾ ਕਰਾਇਆ ਪਿਆ ਬਾਈ ਗੁਰਦੀਪ ਵਾਲਿਆਂ ਨੇ ਵੀ। ਬਾਕੀ ਮੇਲੇ ਦੀ ਖਿੱਚ ਆ ਜਿਹੜੀ ਹਨਾ ਬਣੀ ਹੋਈ ਆ, ਦੇਖੋ ਕਿਵੇਂ ਰਸ਼ ਹੋਇਆ ਵੀ ਮਸ਼ੀਨ ਦੇਖਦੇ ਆ ਵੀ ਏਸੀ ਕੈਬਨ ਮੇਲੇ ਦੇ ਵਿੱਚ ਇਹੀ ਇੱਕੋ ਮਸ਼ੀਨ ਆਈ ਆ ਬਾਈ, ਬਾਕੀ ਹੋਰ ਸਾਰੀਆਂ ਦੂਜੀਆਂ ਮਸ਼ੀਨਾਂ। ਇੱਕ ਉਹ ਸਾਹਮਣੇ NS ਵਾਲਿਆਂ ਦੀ ਖੜੀ ਆ ਮਿੰਨੀ ਕੰਬਾਈਨ ਛੋਟੀ ਜੀ। ਬਾਕੀ ਆ ਦੇਖ ਲਓ ਤੁਸੀਂ ਹਨਾ, ਜਿਵੇਂ ਵੀ ਜਿੱਥੇ ਵੀ ਦੇਖਦਾ ਬੰਦਾ ਸਟੀਅਰਿੰਗ ਐਡਜਸਟੇਬਲ ਬਿਲਕੁਲ, ਮੈਂ ਕਹਿੰਦਾ ਵੀ ਸਵਾਦ ਲਿਆਂਦਾ ਵਾ, ਜਿਵੇਂ ਨਾ ਅਮਰੀਕਾ ਕੈਨੇਡਾ ਦੇ ਵਿੱਚ ਹਨਾ ਲੱਗਦਾ, ਉਹੀ ਸਿਸਟਮ ਕਰਿਆ ਹੋਇਆ। ਬਾਕੀ ਆਪਾਂ ਕਰਦੇ ਆ ਗੱਲ ਬਾਈ ਉਹਨਾਂ ਨਾਲ, ਹੇਠਾਂ ਤੇ ਵੀ ਦਿਖਾਉਣਾ ਤੁਹਾਨੂੰ ਅਸੈਂਬਲੀ ਸਿਸਟਮ ਵੀ, ਏਸੀ ਕੈਬਨ ਤੁਹਾਨੂੰ ਵਿੱਚ ਤੇ ਦਿਖਾਇਆ, ਹੁਣ ਬੜਾ ਸਾਰਾ ਚੀਜ਼ ਕਰਾਈ ਪਈ ਆ। ਦਸ਼ਮੇਸ਼ ਵਾਲਿਆਂ ਨੇ ਵੀ ਹਨਾ ਲਾਈ ਹੋਈ ਸਟਾਲ, ਦਸ਼ਮੇਸ਼ 9100, ਦਸ਼ਮੇਸ਼ ਗਰੁੱਪ ਦੀ ਵੀ ਮਸ਼ੀਨ ਆ, ਏਸੀ ਕੈਬਨ ਨਾਲ ਆਈ ਹੋਈ ਆ, ਜਿਵੇਂ ਆਪਾਂ ਗੁਰਦੀਪ ਵਾਲਿਆਂ ਦੀ ਦੇਖੀ ਆ ਨਾ, ਇਹਦਾ ਵੀ ਕੈਬਨ ਸੋਹਣਾ ਬਹੁਤ ਆ। ਬਾਕੀ ਤੁਹਾਨੂੰ ਦਿਖਾਵਾਂਗੇ। ਹਾਂ ਫੋਰਮੈਨ, ਚੱਲੀਏ ਫਿਰ, ਹਨੇਰਾ ਹੀ ਹੋ ਗਿਆ।
ਚਲੋ ਜੀ, ਚਲੋ ਚਲੋ, ਬਹੁਤ ਟਾਈਮ ਹੋ ਗਿਆ ਜੀ।
ਹਾਂ, ਤੈਂ ਝੋਲਾ ਹੀ ਬਹੁਤ ਕਸੂਤਾ ਪਾ ਲਿਆ।
ਹਾਂ ਜੀ ਹਾਂ, ਇਹ ਪੁਰਾਣੇ ਭਾਪੇ ਉਹਨਾਂ ਵਾਂਗੂ ਪਾ ਲਿਆ ਜੀ।
ਹਾਂ, ਬਾਕੀ ਮੇਲੇ ਦੇ ਵਿੱਚ ਨਾ ਜਿਹੜੇ ਮੇਰੇ ਵੀਰ ਆਏ ਤਾਂ ਵਾਕਈ ਸਹੀ ਗੱਲ ਆ ਵੀ ਜਾਣ ਨੂੰ ਦਿਲ ਨਹੀਂ ਕਰਦਾ ਹਨਾ।
ਜਾਣ ਨੂੰ ਜੀ ਨਹੀਂ ਕਰਦਾ ਜੀ, ਜਾਣ ਨੂੰ ਜੀ ਨਹੀਂ ਕਰਦਾ ਵੀਰ, ਜਾਣ ਨੂੰ ਜੀ ਨਹੀਂ ਕਰਦਾ।
ਹੈਂ, ਸਹੀ ਗੱਲ ਆ।
ਹੁਣ ਕਿਆ ਕਰੀਏ, ਮਜਬੂਰੀਆਂ ਦੇ ਬੰਨੇ ਹੋਏ ਆ।
ਟਾਈਮ ਦੀ ਇਜਾਜ਼ਤ ਲੈਣੀ ਪੈਂਦੀ। ਨਿਊ ਗੁਰਦੀਪ 527 927, ਇਹ ਵੀ ਮਸ਼ੀਨ ਸੋਹਣੀ ਬਣਾਈ ਹੋਈ ਬਾਈ ਉਹਨਾਂ ਨੇ ਕਰਕੇ ਰੈਡੀ ਹੈ ਨਾ। ਬਾਕੀ ਮੇਲਾ ਅਜੇ ਵੀ ਰਸ਼ ਬਹੁਤ ਆ, ਆਈ ਜਾਂਦੇ ਆ ਵੀਰ ਆਪਣੇ ਹਨਾ ਲੋਕਲ ਦੇ। ਇੱਕ ਰੂਟਾਵੀਟਰ ਦਾ ਲਾਲਚ ਹੈ ਨਾ ਭਾਈ, ਤੇਰਾ ਨਾਮ ਕਿਆ ਹੈ? ਗੁਰਵਿੰਦਰ ਬਾਈ।
ਹਾਂ ਜੀ ਹਾਂ,
ਉਧਰ ਆਪਣਾ KS ਬਾਈ ਨੇ ਵੀ ਜਾਣਾ ਉਹਨਾਂ ਨਾਲ।
ਜਾਣਾ।
KS ਵੀ ਖੜੀ ਆ, ਉਹ ਅੰਦਰ ਅੰਦਰ ਖੜੀ ਆ KS ਇਹਨਾਂ ਤੇ ਸਟਾਲ ਅੰਦਰ ਲਾਈ ਹੋਈ ਹੈ ਨਾ। ਚਲ ਐਂ ਚੱਲਦੇ ਆ ਉਹਨਾਂ ਨੂੰ, ਆ ਜਾ ਇੱਧਰ। ਆਪਾਂ ਚੱਲਦੇ ਹਾਂ ਹੁਣ ਹਾਲ ਨੰਬਰ 2।
Spare part.
ਇੱਥੇ ਤਾਂ ਮੰਨ ਲਓ ਸਾਰਾ ਰੂਟਾਵੀਟਰ ਵਗੈਰਾ ਜਾਂ ਹੋਰ ਬੈਰਿੰਗ ਵਗੈਰਾ ਇਹ ਚੀਜ਼ਾਂ ਹੈ। ਬਾਕੀ ਉਧਰ ਖੜੀਆਂ ਕੰਬਾਈਨਾਂ ਵੀ, KS ਦੀ ਖੜੀ ਆ। ਇੱਧਰ ਆਪਣੇ ਲੇਜ਼ਰ ਕਰਾਹੇ ਜਾਂ ਹੋਰ ਸਪਰੇਅ ਵਾਲਾ ਸਿਸਟਮ ਵੀ ਖੜਾ ਹੈ। ਉਹਦਾ ਪਰਲੇ ਹਾਲ ਚ ਆਪਣਾ ਬੰਦਾ
ਹਾਂ।
ਮੈਸੀ ਟਰੈਕਟਰ ਪਰੇ ਆ ਉਧਰ। ਆਹ ਪਾ ਤਵੀਆਂ ਫੋਰਮੈਨ ਉਹ ਨਾ ਬਹੁਤ ਬਾਈ ਮਹਿੰਗੀਆਂ ਤਵੀਆਂ, ਟੇਢੀਆਂ ਹੀ ਚੱਲਦੀਆਂ ਨਾ ਉਹੀ ਆ ਇਹ ਹਲ ਸੁਹਾਗੇ ਤਵੀਆਂ। ਮੈਂ ਕਹਿੰਦਾ ਪੁੱਛੋ ਨਾ ਕੁਛ ਬਾਈ, ਇੱਥੇ ਤੱਕ ਇੰਨੇ 3-3 4-4 ਲੱਖ ਦੀਆਂ ਤਵੀਆਂ ਪਹੁੰਚੀਆਂ ਹੋਈਆਂ।
ਬਾਕੀ ਦਿਖਾਉਣਾ ਤੁਹਾਨੂੰ KS ਵਾਲਿਆਂ ਦੀ ਕੰਬਾਈਨ ਵੀ ਹੁਣ। KS combine 9300, ਇਹ ਵੀ ਬਾਈ ਕੰਬਾਈਨ ਦਾ ਮੈਂ ਕਹਿੰਦਾ ਵੀ ਬਹੁਤ ਸਾਰਾ ਹੀ ਕਰਾਉਂਦੇ ਆ। ਬਾਕੀ ਚੱਲਦੀਆਂ ਵੀ ਸੋਹਣੀਆਂ ਕੰਬਾਈਨਾਂ, ਬਹੁਤ ਸੋਹਣੀ ਕੰਬਾਈਨ ਚੱਲਦੀ ਆਪਣੇ ਲਾਗੇ ਚੱਲਦੀ। ਬਾਕੀ ਆਹ ਦੇਖ ਲਓ ਇਹਨਾਂ ਦੇ ਹਨਾ, ਜਿਹੜੀ ਉਹ ਚੱਕ ਕੇ ਇਹਨਾਂ ਨੇ ਬੈਰਿੰਗ ਪੈਂਦਾ ਕਰਿਆ ਹੋਇਆ ਇੱਥੇ, PF ਪੱਤੀਆਂ ਚੱਕ ਕੇ ਦਿੱਤੀਆਂ। ਬਾਕੀ ਪੀਲੇ ਰੰਗ ਦੇ ਵਿੱਚ ਜਿੰਨੇ ਵੀ ਆਪਣੇ ਹਨਾ ਪਲੇਟਾਂ ਢੱਕਣ ਖੁੱਲਦੇ ਆ, ਉਹ ਸਾਰੇ ਪੀਲੇ ਚ ਕਰਤੇ। ਬਾਕੀ ਸਾਰੀ ਮਸ਼ੀਨ ਹਰੀ ਬਰੈਕਟੀ, ਇਹਦੇ ਵੀ ਵਿਸ਼ਾਲ ਵਾਂਗੂ ਬੂਈਓ ਪੈਂਦੀ ਕਰਤੀ। ਬਹੁਤ ਸੋਹਣੀ ਕੰਬਾਈਨ ਆ ਜਿਹੜੀ ਵੀ ਹੈ ਨਾ। ਬਾਕੀ ਹੁਣ ਚੱਲੀਏ ਘਰ ਨੂੰ, ਕਵੇਲਾ ਹੋ ਗਿਆ ਬਹੁਤ। ਬਾਕੀ ਹੁਣ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜੋ ਵੀ ਹੈ ਨਾ ਦਿਖਾਵਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।